ਕਾਲਾ ਭਾਈ ਦਾਵਾ ਵੀ ਇਹ ਹੁੰਦਾ ਬਸ ਢਿਓ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛਿੜਿਓ ਤੇ ਉਥੋਂ ਚੱਕਾ ਖੋਲ ਗਿਆ ਗੱਡੀ ਆਟੋ ਦਾ ਆਟੋ ਦਾ ਚੱਕਾ ਖੋਲ ਗਿਆ ਤੇ ਇੱਥੇ ਗੱਡੀ ਖਲੋਤੀ ਤੇ ਇੱਥੇ ਭਾਈ ਉਹਦੀ ਗੱਡੀ ਖਲੋਤੀ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਆਟੋ ਇਹਦੇ ਰੋਂਗ ਸਾਈਡ ਤੋਂ ਵਾਰਦਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਉਹ ਮੈਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਤਾਂ ਲਵਾਜ ਗਿਆ ਤੇ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣਿਆ ਵੀ 10000 ਲੈਣਾ ਉਹ ਹੁਣ ਆਪਣੇ ਪਰਸੋਂ ਜਨਾਨੀ ਰੋੜਿਓ ਤੇ ਫਟਾ ਦਾਖਾ ਖੜਾ ਕੇ ਲੈਣਦੀ ਆ ਤੇ ਉਹ ਕੋਣ 5000 ਰ ਉਗਰ ਰੁਪਿਆ 2000 ਲਾਣਾ ਦਾ ਕੰਮ ਨਿਬੇੜ ਦੋ ਉਹ ਆ ਭਾ ਜੰਸੀਆਂ ਕਰਾਉਣਾ ਜਿੱਦਾਂ ਮਰਜ਼ੀ ਕਰਨਾ ਇਹ ਗੱਲ ਦੇ ਗਲਤੀ ਕਿਦੀ ਮੰਨਦੇ ਤੁਸੀਂ ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ ਹੁਣ ਉਹਦਾ ਰਬੋਲੇ ਚੱਕਾ ਖੁੱਲ ਗਿਆ ਜੱਕਦਮ ਖੁੱਲ ਗਿਆ ਅਚਾਨਕ ਖੁੱਲਿਆ ਅਚਾਨਕ ਹੀ ਉਹ ਜਲਦੀ ਗੱਡੀ ਦਾ ਚੱਕਾ ਖੁੱਲ ਗਿਆ ਹੁਣ ਕਿਸੇ ਚ ਵਾਜੇ ਤੇ ਕਸੂਰ ਤੇ ਕਿਸਦਾ ਹੁੰਦਾ ਨਹੀਂ ਇਹ ਚੱਕਰ ਦੇ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਜਾ ਹੋ ਗਿਆ ਇਹ ਸਾਈਡ ਤੇ ਲੱਗੀ ਇਹਨੂੰ ਵਿਚੁੰਦੇ ਵਿਚੁੰਦੇ ਉਹ ਗੱਡੀ ਤਾਂ ਜਾਰਤੀ ਆ ਵੇਖੋ ਸਾਈਡ ਤੇ ਲੱਗੀ ਉਰੇ ਨਾਲ ਵੱਜ ਗਈ ਤੇ ਹੁਣ ਬੈਸ ਮੰਗਾਂ ਦੇ ਉਰੇ ਗੱਲ ਕਹਾਂ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਡ ਦੇ ਰੋਂਗ ਛੜ ਲੱਗੇ ਨਾ ਜੇ ਉੱਡਰ ਸਾਈਡ ਤੋਂ ਹੁੰਦੀ ਵੱਜਨੇ ਜਿਹਨੂੰ ਬਚਉਂਦੇ ਬਚਉਂਦੇ ਪੜ ਜਾਂਦਾ ਸਵਾਰੀਆਂ ਥਲੇ ਆ ਜਾਂਦੇ ਆਹ ਕੀ ਗੱਲ ਹੋਈ ਬਾਜੀ ਦੇਥ ਹੋਈ ਉਦੋਂ ਉੱਥੇ ਆਏ ਜੀ ਇਹ ਪਤਨੋ ਪੁੱਛ ਲੋ ਹੋਂਡੇ ਸਾਡੇ ਮਦਦ ਕਰਿਆ ਆਪਣੇ ਵਾਰਕੀ ਦਾ ਵਾਰਕੀ ਦਾ ਸੀ ਤੇ ਉਹ ਆਏ ਤੇ ਗੱਡੀ ਦਿਖ ਲਾ ਰਹੀ ਇਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿਦਾਂ ਵੱਜੀ ਇਹ ਤਾਂ ਸਾਨੂੰ ਸੁਣਿਆ ਗਿਆ ਵੀ ਅਜਾ ਗੱਡੀ ਮਾਰੀ ਹੈ ਨਵੇਂ ਨੂੰ ਪਤਾ ਵੀ ਗੱਲਾਂ ਵਧੀ ਗਈਆਂ। ਨੁਕਸਾਨ ਕਿੰਨਾ ਹੋਇਆ ਤੁਹਾਡਾ ਬੰਜੀ? ਸਾਹਮਣੇ ਤੁਸੀਂ ਵੇਖ ਲਓ। ਕੋਈ ਅਲੱਗਾ ਨਾ ਖਾਣ ਆਜੀ ਗੱਡੀ ਆ। ਸੋ ਪਤਾ ਲੈਡ ਹੈਡ ਲੈਡ ਵੀ ਟੁੱਟਿਆ ਹੈ ਕਈ ਕੁਝ ਹੋ ਗਿਆ। ਅੱਜ ਕੱਲ੍ਹ ਤੇ ਪੈਸੇ ਸਕੂਟਰ ਮੜਾ ਜਾ ਖਰਾਬ ਹੋ ਜਾਂਦੇ ਉਹਦੇ ਤੇ ਐਵੇਂ 2-4000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ। ਕੀ ਕਰ ਰਹੇ ਬੰਜੀ? ਕੋਰੋਂ ਦੇ ਠੀਕ ਕਹਿੰਦੇ? ਹਾਂ? ਨਹੀਂ ਉਹਨਾਂ ਥਾਣੇ ਕੰਪਲੇਨ ਕੀਤੀ ਆਪੇ ਉੱਥੇ ਵੇਖ ਲੈਂਦੇ ਕੀ ਕਰਦੇ ਨੇ। ਆਹ ਪੁਲਿਸ ਆ ਗਈ ਆ ਮੌਕੇ ਤੇ। ਆਹ ਥਾਣੇ ਕੰਪਲੇਟ ਕੀਤੀ ਆ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਵੇਖ ਲੈਣਗੇ ਨਾ।